ਲੋਕਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਤੇ ਕਾਂਗਰਸ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਹੜ ਪ੍ਰਭਾਵਿਤ ਖੇਤਰਾ ਦਾ ਦੌਰਾ ਕਰਨ ਦੇ ਲਈ ਪਹੁੰਚੇ ਨੇ ਤਦ ਦੱਸਿਆ ਇਹ ਕਿ ਅੰਮ੍ਰਿਤਸਰ ਤੇ ਗੁਰਦਾਸਪੁਰ ਜ਼ਿਲ੍ਹਾ ਦੇ ਵਿੱਚ ਹੜ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਣਗੇ ਤਦ ਦੱਸਿਆ ਕਿ ਇੱਕ ਸੀਨੀਅਰ ਕਾਂਗਰਸੀ ਆਗੂ ਨੇ ਦੱਸਿਆ ਕਿ ਰਾਹੁਲ ਗਾਂਧੀ ਜਿੱਥੇ ਅੰਮ੍ਰਿਤਸਰ ਹਵਾਈ ਅੱਡੇ ਪਹਿਲਾਂ ਪਹੁੰਚ ਰਹੇ ਨੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਹੋਰ ਆਗੂਆਂ ਦੁਨਾਂ ਹੜ ਪ੍ਰਭਾਵਿਤ ਇਲਾਕੇ ਰਮਦਾਸ ਦਾ ਦੌਰਾ ਕੀਤਾ ਜਾਣਾ ਉਹ ਗੁਰਦੁਆਰਾ ਬਾਬਾ ਬੁੱਢਾ ਜੀ ਵਿਖੇ ਨਤਮਸਤਕ ਹੋਣਗੇ ਤੇ ਪ੍ਰਭਾਵਿਤ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਣੀ ਹੈ ਇਸ ਮਗਰੋਂ ਰਾਹੁਲ ਗਾਂਧੀ ਗੁਰਦਾਸਪੁਰ ਦੇ ਹੜ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਣਗੇ ਲਗਭਗ ਪੌਣੇ 1 ਡੇਰਾ ਬਾਬਾ ਨਾਨਕ ਦਿਵਸ ਕਿ ਸਾਨਾਦ ਨਾਲ ਗੱਲਬਾਤ ਹੋਣੀ ਹੈ ਤੇ ਲਗਭਗ ਪੌਣੇ 2 ਵਜੇ ਮਕੋੜਾ ਦਿਨਨਗਰ ਤੇ ਹੋਰ ਇਲਾਕੇアド ਵਿੱਚ ਦौरा ਕੀਤਾ ਜਾਣਾ ਹੈ ਕਾਂਗਰਸੀ ਆਗੂ ਦੀ ਆਮਦ ਦੇ ਮੱਦੇਨਜ਼ਰ ਦੋਵਾਂ ਜ਼ਿਲ੍ਹਿਆਂ ਦੇ ਵਿੱਚ ਸੁਰੱਖਿਆ ਵਧਾ ਦਿੱਤੀ ਗਈ ਹੈ। ਗੁਰਦਾਸਪੁਰ ਦੇ ਜ਼ਿਲ੍ਹਾ ਮੈਜਿਸਟ੍ਰੇਟ ਦੇ ਵੱਲੋਂ ਜ਼ਿਲ੍ਹੇ ਦੇ ਅੰਦਰ ਹਰ ਤਰ੍ਹਾਂ ਦੇ ਡਰੋਨ ਉਡਾਉਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਬੇਸ਼ੱਕ ਦਰਿਆਵਾਂ ਦਾ ਪਾਣੀ ਤਾਂ ਉਤਰ ਗਿਆ ਪਰ ਹੁਣ ਸਿਆਸੀ ਹੜ੍ਹ ਤੇਜ਼ ਹੋ ਚੁੱਕਿਆ ਹੈ। ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਹੁਣ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦਾ ਕੋਈ ਮੌਕਾ ਨਹੀਂ ਛੱਡ ਰਹੀ ਹੈ। ਸੀਨੀਅਰ ਕਾਂਗਰਸੀ ਆਗੂ ਰਾਹੁਲ ਗਾਂਧੀ ਵਿਹਾਰ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਲਈ ਪਹੁੰਚ ਰਹੇ ਨੇ ਤਾਂ ਇਸ ਤੋਂ ਪ ਆਮ ਮਾਮਲੇ ਦੇ ਇੰਚਾਰਜ ਭੁਪੇਸ਼ ਮਗੇਲ ਵਿਹਾਰੜ ਪਰ ਬਾਬਤ ਇਲਾਕਿਆਂ ਦਾ ਜਾਇਜ਼ਾ ਲੈ ਚੁੱਕੇ ਨੇ ਤਾਂ ਪੰਜਾਬ ਦੇ ਵਿੱਚ 2027 ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਤੇ ਹੜ੍ਹਾਂ ਦੇ ਪਾਣੀ ਤੋਂ ਸਿਆਸੀ ਪਾਰਟੀਆਂ ਹੁਣ ਵੋਟਾਂ ਲੱਭ ਰਹੀਆਂ ਨੇ ਸ਼ਮਨੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤਾਂ ਹੜ ਪ੍ਰਭਾਵਿਤ ਜ਼ਿਲ੍ਹਿਆਂ ਦਾ ਪਹਿਲਾ ਹੀ ਜਿਹੜਾ ਮੁਕੰਮਲ ਕਰ ਚੁੱਕੇ ਨੇ ਉਹਨਾਂ ਵੱਲੋਂ ਹੜ ਪੀੜਤਾ ਦੀ ਹਰ ਇੱਕ ਮਦਦ ਕੀਤੀ ਜਾ ਰਹੀ ਹੈ ਨਕਦੀ ਮਦਦਕਾਰ ਨੂੰ ਸੁਰੱਖਿਆ ਦੇ ਵਿੱਚ ਨੇ ਤਾਂ ਸੁਖਬੀਰ ਸਿੰਘ ਬਾਦਲ ਹੜ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਦੇ ਨਾਲ ਵਾਅਦੇ ਕਰ ਰਹੇ ਨੇ ਦੂਜੇ ਪਾਸੇ ਭਾਜਪਾ ਨਿਆਗਾਮੀ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਸਿਆਸੀ ਜ਼ਮੀਨ ਤਲਾਸ਼ਨੀ ਸ਼ੁਰੂ ਕਰ ਦਿੱਤੀ ਹੈ ਪਾਜਪਾ ਇਸ ਬੰਦ ਵਿੱਚ ਗੇੜੇ ਕਾਫੀ ਵਧਾ ਰਹੀ ਹੈ ਸਭ ਤੋਂ ਪਹਿਲਾਂ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਚੋਹਾਨ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਪੰਜਾਬ ਨੂੰ ਇੱਕ ਇੱਕ ਨਿਸ਼ਾਨੇ ਤੇ ਲਿਆ ਕਿ ਗੈਰ ਕਾਨੂੰਨੀ ਮਾਈਨਿੰਗ ਕਰਨ ਬੰਨ ਟੁੱਟੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਠਾਨਕੋਟ ਤੇ ਗੁਰਦਾਸਪੁਰ ਜ਼ਿਲ੍ਹਿਆਂ ਦੇ ਵਿੱਚ ਹਵਾਈ ਸਰਵੇਖਣ ਕਰਨ ਪਹੁੰਚੇ 1600 ਕਰੋੜ ਦਾ ਰਾਹਤ ਪੈਕੇਜ ਲਾਨਿਆ ਜਿਸ ਨੂੰ ਕਿ ਆਮ ਆਦਮੀ ਪਾਰਟੀ ਨੇ ਨਾ ਕਾਫੀ ਦੱਸਿਆ ਤੇ ਕੇਂਦਰ ਤੇ ਨਿਸ਼ਾਨਾ ਵੀ ਸਾਧਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਦੇ ਸਟੇਜ ਡਿਸਾਸਟਰ ਰਿਸਪੌਂਸ ਫੰਡ ਦੇ ਵਿੱਚ 12000 ਕਰੋੜ ਰੁਪਏ ਪਾਏ ਹੋਣ ਦੀ ਗੱਲ ਵੀ ਆਖੀ ਜਿਸ ਦੇ ਨਾਲ ਨਵਾਂ ਵਿਵਾਦ ਦਾ ਮੁੱਢ ਸ਼ੁਰੂ ਹੋ ਗਿਆ ਜਨਾ ਫੰਡ ਨੂੰ ਲੈ ਕੇ ਆਪ ਸਰਕਾਰ ਤੇ ਭਾਜਪਾ ਇੱਕ ਦੂਜੇ ਤੇ ਮੇਨੂ ਮੇਣੀ ਹੁੰਦੇ ਨਜ਼ਰ ਆਏ ਨੇ ਤੇ ਕੇਂਦਰ ਸਰਕਾਰ ਦੇ ਵੱਲੋਂ ਹੁਣ ਤੱਕ ਕੇਂਦਰੀ ਰਾਜ ਮੰਤਰੀ ਬੀ ਐਲ ਵਰਮਾ ਕੇਂਦਰੀ ਰਾਜ ਮੰਤਰੀ ਸ਼ੋਭਾ ਕਰਨ ਦਜਲੇ ਇਸ ਦੇ ਨਾਲ ਹੀ ਰਵਨੀਤ ਸਿੰਘ ਬਿੱਟੂ ਹਰਸ਼ ਮਲਹੋਤਰਾ ਸੰਜੇ ਸੇਠੀ ਕਮਲੇਸ਼ ਪਾਸਵਾਨ ਐਲ ਮੁਰੁਗਨ ਇਸ ਦੇ ਨਾਲ ਜੋਰਜ ਕੁਰੀਅਨ ਹੜਪਰਬავਤ ਇਲਾਕੇ ਦਾ ਦੌਰਾ ਕਰ ਚੁੱਕੇ ਨੇ ਦੂਜੇ ਪਾਸੇ ਅਰਵਿੰਦ ਕੇ ਜਰਵਾਲ ਮਨੀਸ਼ ਸਿਸੋਦੀਆ ਤੇ ਸੰਜੇ ਸਿੰਘ ਦੇ ਨਾਲ ਰਾਗਵ ਚੱਡਾ ਆਮ ਆਦਮੀ ਪਾਰਟੀ ਦੇ ਵੱਲੋਂ ਹੜਪਰਬავਤ ਇਲਾਕੇ ਅੱਜ ਦੌਰਾ ਕਰਨ ਪਹੁੰਚੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਵੀ ਹੜਪਰਬავਤ ਇਲਾਕੇ ਦਾ ਦੌਰਾ ਕਰ ਚੁੱਕੇ ਨੇ ਹੰਡਾਸਤਾਨੀ ਚੋਂ ਰਾਹਤ ਕਾਰਜਾਂ ਦੀ ਕਮਾਂਡ ਸੰਭਾਲ ਰਹੇ ਨੇ ਉਨਾ ਕਿਹਾ ਕਿ ਡੇਢ ਮਹੀਨੇ ਦੇ ਅੰਦਰ ਮੁਆਵਜ਼ਾ ਰਾਸ਼ੀ ਵੰਡੀ ਜਾਵੇਗੀ ਕਿਸੇ ਵੀ ਘਰ ਚੂਲਾ ਬੁਜਰ ਨਹੀਂ ਦਿੱਤਾ ਜਾਵੇਗਾ ਤੇ ਸ਼ਮਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਮਦਦ ਦੇ ਵਿੱਚ ਨਿਤਰੀ ਹੈ ਸਾਂਸਦ ਮੈਂਬਰ ਅਮਰਿਤਪਾਲ ਸਿੰਘ ਦੀ ਟੀਮ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਕਾਰਜਾਂ ਦੇ ਲਈ ਵੱਡੇ ਕੈਂਪ ਲਗਾ ਰਹੀ ਹੈ ਤੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਹੁਣ ਤੱਕ ਰਾਹਤ ਕਾਰਜ ਤੇਜ਼ ਹੋ ਚੁੱਕੇ ਨੇ ਪਾਣੀ ਘਟਨ ਮਗਰੋਂ ਸਮਾਜ ਸੇਵੀ ਸੰਸਥਾਵਾਂ ਵੀ ਪਿੰਡਾਂ ਨੂੰ ਗੋਦ ਲੈ ਰਹੀਆਂ ਨੇ ਤਬਿਨਾ ਕਿਸੇ ਬੈਨਰ ਤੋਂ ਹੜ੍ਹ ਪ੍ਰਭਾਵਿਤ ਖੇਤਰਾ ਦੇ ਵਿੱਚ ਸੇਵਾ ਕਰਨ ਚ ਕੋਈ ਅਸਰ ਨਹੀਂ ਛੱਡੀ ਜਾ ਰਹੀ ਹੁਣ ਜਦੋਂ ਪਾਣੀ ਉਤਰ ਗਿਆ ਤਾਂ ਪਿੰਡਾਂ ਦੇ ਵਿੱਚ ਚਾਰ ਚੁਫੇਰੇ ਸਮਾਜ ਸੇਵਹੀ ਨਜ਼ਰ ਆ ਰਹੇ ਨੇ ਕਲਾਕਾਰ ਫਿਲਮੀ ਅਦਾਕਾਰ ਵੀ ਆਇਦ ਕੀ ਹੜਪੀੜਤਾ ਦੀ ਮਦਦ ਦੇ ਵਿੱਚ ਅੱਗੇ ਨਜ਼ਰਾਏ